ਆਪਾਂ ਖਨੌਰੀ ਬਾਰਡਰ ਤੇ ਇਸ ਵੇਲੇ ਖੜੇ ਹਾਂ। ਸਾਨੂੰ ਸਾਡੇ ਮਾਝੇ ਤੇ ਦੁਆਬੇ ਦੇ ਏਰੀਏ ਤੋਂ ਤਿੰਨ ਜਥੇਬੰਦੀਆਂ ਨੇ ਸਮਰਥਨ ਦਿੱਤਾ, ਜਿਹਦੇ ਵਿੱਚੋਂ ਦੋ ਜਥੇਬੰਦੀਆਂ ਇੱਥੇ ਹਾਜ਼ਰ ਨੇ। ਇੱਕ ਜਥੇਬੰਦੀ ਪੰਜਾਬ ਕਿਸਾਨ ਯੂਨੀਅਨ ਬਾਗੀ ਤੇ ਦੂਸਰੀ ਜਥੇਬੰਦੀ ਕਿਸਾਨ ਮਜ਼ਦੂਰ ਨੌਜਵਾਨ ਯੂਨੀਅਨ। ਇਹ ਦੋਨੋਂ ਜਥੇਬੰਦੀਆਂ ਨੇ ਅੱਜ ਇੱਥੇ ਆ ਕੇ ਲਗਭਗ 35 ਤੋਂ 40 ਦੇ ਕਰੀਬ ਆਪਣੀਆਂ ਗੱਡੀਆਂ ਲੈ ਕੇ ਆਏ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਆ ਕੇ ਅੱਜ ਇਸ ਮੋਰਚੇ ਨੂੰ ਸਮਰਥਨ ਦਿੱਤਾ ਹੈ, ਤਾਕਤ ਵਧਾਈ ਹੈ ਔਰ ਅੱਜ ਇਹਨਾਂ ਨੇ ਅਹਿਦ ਕੀਤਾ ਕਿ ਅਸੀਂ ਕੱਲ੍ਹ ਤੋਂ ਹੀ ਕੋਸ਼ਿਸ਼ ਕਰਾਂਗੇ ਜਾ ਕੇ ਔਰ ਕੋਸ਼ਿਸ਼ ਦੇ ਨਾਲ ਅਸੀਂ ਇਸ ਮੋਰਚੇ ਦੇ ਵਿੱਚ ਇੱਥੇ ਖਨੌਰੀ ਬਾਰਡਰ ਦੇ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ ਟਰੈਕਟਰ ਟਰਾਲੀਆਂ ਲੈ ਕੇ ਆਪਦੀਆਂ ਆਵਾਂਗੇ। ਔਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਮੋਰਚਾ ਦਿਨੋਂ ਦਿਨ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ। ਵਾਹਿਗੁਰੂ ਦੀ ਕਿਰਪਾ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮੋਰਚਾ ਜਿੱਤਿਆ ਜਾਣਾ ਹੈ। ਸੋ ਜਿੱਥੇ ਵੀ ਕਿਤੇ ਸਾਡਾ ਕਿਸਾਨ ਬੈਠਾ ਹੈ, ਸਾਡਾ ਮਜ਼ਦੂਰ ਬੈਠਾ ਹੈ, ਕਿਉਂਕਿ ਜਿਹੜੀ ਸਾਡੀ ਐਮਐਸਪੀ ਦੀ ਅਸੀਂ ਲੜਾਈ ਲੜਦੇ ਹਾਂ, ਇਹ ਕੇਵਲ ਇਹ ਨਾ ਮੰਨਿਆ ਜਾਏ ਕਿ ਇਕੱਲੇ ਕਿਸਾਨਾਂ ਦੀ ਲੜਾਈ ਆ। ਅਗਰ ਕਿਸਾਨ ਨੂੰ ਐਮਐਸਪੀ ਮਿਲੇਗੀ, ਕਿਸਾਨ ਨੂੰ ਫਸਲ ਦਾ ਰੇਟ ਵੱਧ ਮਿਲੇਗਾ, ਤਾਂ ਇਹਦਾ ਬਹੁਤ ਵੱਡਾ ਇੰਪੈਕਟ ਪੈਣਾ ਅੱਗੇ ਜਾ ਕੇ। ਕਿਸਾਨ ਨੇ ਪੈਸੇ ਵੱਧ ਵੱਟ ਕੇ ਮਾਰਕੀਟ ਦੇ ਵਿੱਚ ਖਰਚ ਕਰਨੇ ਆ ਤੇ ਜਿੰਨਾ ਮਾਰਕੀਟ ਦੇ ਵਿੱਚ ਕਿਸਾਨ ਖਰਚਾ ਵੱਧ ਕਰੇਗਾ ਆਮਦਨ ਦੇ ਵਿੱਚੋਂ, ਓਨਾ ਹੀ ਮਾਰਕੀਟ ਦੇ ਵਿੱਚ ਜਿਹੜੀਆਂ ਇੰਡਸਟਰੀ ਆ ਉਹ ਮਾਲ ਵੱਧ ਤਿਆਰ ਕਰਨਗੀਆਂ ਤੇ ਜਿੰਨਾ ਮਾਲ ਵੱਧ ਤਿਆਰ ਹੋਏਗਾ, ਓਨਾ ਹੀ ਵੱਧ ਲੋਕਾਂ ਨੂੰ ਇੱਥੇ ਇੰਪਲਾਇਮੈਂਟ ਦੇ ਪ੍ਰਬੰਧ ਹੋਣਗੇ। ਸੋ ਇਹ ਜਿਹੜੀ ਲੜਾਈ ਹੈ, ਇਹ ਇਕੱਲੇ ਕਿਸਾਨਾਂ ਦੀ ਨਹੀਂ ਹੈ, ਹਰ ਵਿਅਕਤੀ ਦੀ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਤਕੜੇ ਹੋ ਕੇ ਇਸ ਮੋਰਚੇ ਦਾ ਸਮਰਥਨ ਕਰੋ, ਇਹਦੀ ਸਾਥ ਦਿਓ, ਤਾਂ ਕਿ ਆਪਾਂ ਦਬਾਅ ਬਹੁਤ ਬਣਿਆ ਹੋਇਆ ਸਰਕਾਰ ਤੇ, ਇਸ ਦਬਾਅ ਨੂੰ ਹੋਰ ਵਧਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।